ਖਾ ਲਏ ਪੈਸੇ ਭਾਈ।
ਨਹੀਂ ਤੂੰ ਨਹੀਂ ਤੈਨੂੰ ਰੋਟੀ ਪੁੱਛਦੇ ਨਹੀਂ ਉਹ?
ਕੁਝ ਨਹੀਂ ਕਰਦੇ ਭਾਈ।
ਹਾਂ।
ਨਾ।
ਕਿਉਂ?
ਨਾ। ਇਹ ਇਹ ਤਾਂ ਗੱਡੀ ਤੇ ਮੈਨੂੰ ਰੱਬ ਤੱਕ ਕਰੇ।
ਨਹੀਂ, ਹੁਣ ਰੋਟੀ ਫਿਰ ਕਿੱਥੇ ਖਾਂਦੀ ਆ?
ਰੋਟੀ ਕਿਤੇ ਨਹੀਂ ਖਾਂਦੀ ਮਗਰ ਭਾਊ।
ਨਹੀਂ, ਬੜਾ ਮੁੰਡਾ ਵੀ ਨਹੀਂ ਆਉਂਦਾ ਘਰੇ?
ਨਾ।
ਪੈਣ ਵੀ ਨਹੀਂ ਦਿੰਦੇ?
ਨਾ, ਚਾਹੁੰਦੇ ਨਹੀਂ ਬੈਠਣ ਦੇ। ਥਾਂ ਥਾਂ ਮੇਰੇ ਤਾਰਾਂ ਬੰਨੀਆਂ ਨੇ, ਪੱਖਾ ਪਿਆ ਹੈ, ਚੌਧਰੇ ਦੀ ਨਾ ਮੈਨੂੰ ਬੈਠਣ ਦਿੰਦੇ।
ਕੌਣ ਨਹੀਂ ਬੈਠਣ ਦਿੰਦਾ?
ਬਹੂ ਸਾਡੀ।
ਕੀ ਕਹਿੰਦੀ? ਆਪਦੀ ਮਾਂ ਨੂੰ ਤਾਂ ਲਈ ਬੈਠੀ ਆ।
ਤਾਂ
ਨਹੀਂ, ਆਪਦੀ ਮਾਂ ਨੂੰ ਕਿਉਂ ਲਈ ਬੈਠੀ ਆ?
ਆ ਆ ਗਗਨੇ ਕਾ ਦਿੱਤਾ ਥਾਂ ਇਹਨਾਂ ਦਾ। ਹੁਣ ਥਾਂ ਤੇ ਬੈਠੇ ਤਾਂ ਤੂੰ ਜਾਇਆ ਜਾਂਦਾ, ਤੂੰ ਉਹ- ਉਹ- ਉੱਥੇ ਜਾ ਕੇ ਨਹਾ ਕੇ ਆਉਂਦੀ ਆ, ਤੈਨੂੰ ਪਾਣੀ ਨਹੀਂ ਦਿੰਦਾ।
ਨਹੀਂ, ਤੇਰਾ ਮੁੰਡਾ ਤੈਨੂੰ ਹੀ ਰੋਟੀ ਨਹੀਂ ਦਿੰਦਾ ਹੈ?
ਮੈਨੂੰ ਨਹੀਂ ਦਿੰਦਾ ਰੋਟੀ, ਆਪਦੀ ਮਾਂ ਨੂੰ ਤਾਂ ਬਥੇਰੀ ਦਿੰਦਾ।
ਤੂੰ ਤਾਂ ਸਾਰਾ ਦਿਨ ਕੰਮ ਕਰਦੀ ਆ, ਫਿਰ ਤੇਰੇ ਪੈਸੇ ਕੌਣ ਫੜਦਾ?
ਮੈਂ ਮੈਂ ਬੈਂਕ 'ਚ ਪਾਏ ਨੇ, ਹਲੇ ਮੈਂ ਕਢਾਏ ਨਹੀਂ।
ਨਹੀਂ, ਜਦੋਂ ਤੂੰ ਕਢਵਾਉਣੀ ਆ ਫਿਰ ਕੌਣ ਲੈਂਦਾ?
ਇਹ ਇਹ ਫੜ ਕੇ ਲੈ ਪਹਿਲਾਂ ਵਿਆਹ ਜਾ ਕੇ ਆਈ ਆ ਤੇ ਜਦ ਮੁੰਡੇ ਨੂੰ।
ਅੱਛਾ।
ਹਾਂ। ਆ ਆ
ਫਿਰ ਤੂੰ ਕ- ਤੂੰ ਐਕਣ ਕਰ, ਕਿਤੇ ਕਿਤੇ ਤੂੰ ਉਹ 'ਚ ਬਹਿ ਜਾ, ਆਸ਼ਰਮ 'ਚ ਜਾ ਕੇ ਬਹਿ ਜਾ।
ਇਹਨਾਂ ਦਾ ਜਲੂਸ ਨਿਕਲ ਜੂ ਫੇਰ ਮੈਂ ਅਗਲੇ ਤੇ ਮੇਰੇ ਮਾਪਿਆਂ,
ਉਹਦਾ ਨਿਕ ਨਿਕਲ ਹੀ ਜਾਣ ਦੇ, ਜਦ ਤੈਨੂੰ ਪੁੱਛਦੇ ਹੀ ਨਹੀਂ ਤੂੰ।
ਜਿਹੜਾ ਕਿ ਮੇਰੇ ਮਾਪਿਆਂ ਕੋਲ ਜਾ ਕੇ ਦੱਸ।
ਤੂੰ ਆਸ਼ਰਮ 'ਚ ਬਹਿ ਜਾ ਜਾ ਕੇ, ਤੈਨੂੰ ਰੋਟੀ ਪਾਣੀ ਮਿਲੂਗੀ। ਜੇ ਨਹੀਂ ਪੁੱਛਦੇ, ਜੇ ਨਿਕਲਦਾ ਨਿਕਲ ਹੀ ਜਾਣ ਦੇ ਜਲੂਸ ਵੀ ਮੇਰੇ ਦੋ ਮੁੰਡੇ ਨੇ, ਮੈਨੂੰ ਪੁੱਛਦੇ ਨਹੀਂ, ਮੈਨੂੰ ਘਰੋਂ ਕੱਢਦੇ ਨੇ।
ਚਾਹੁੰਦੇ ਤਾਂ ਬੈਠਣਾ ਨਹੀਂ ਮਿਲਦਾ, ਕਿੱਥੇ ਰਾਤ ਕੱਟਣ ਮੈਂ, ਕਿੱਥੇ ਜਾਵਾਂ?
ਉਹ ਉਹ ਉੱਥੇ ਕਿਉਂ ਰੋਕਦੇ ਨੇ? ਸਾਰੇ ਵਿਹੜੇ ਦਾ ਸਾਂਝਾ ਚੌਂਤਰਾ ਉਹ।
ਬੈਠਣ ਨਹੀਂ ਦਿੰਦੇ।
ਅੱਛਾ।
ਉਹ ਸਾਡੇ ਅਹ, ਮੈਂ ਤੇ- ਸਾਡੇ ਅੰਦਰ ਹਵਾ ਨਹੀਂ ਲੱਗਦੀ, ਤੂੰ ਦੇਖ ਕੇ ਆਇਆ।
ਹਾਂ, ਤੁਹਾਡਾ ਤਾਂ ਕਮਰਾ ਬੰਦ ਜਿਹਾ।
ਸਾਰੇ ਬੰਦ ਆ, ਸਾਡਾ ਹਵਾ ਨਹੀਂ ਲੱਗਦੀ ਕਿਤੇ, ਤੂੰ ਦੇਖ ਕੇ ਆਇਆ ਤੂੰ।
ਕੋਈ ਨਾ, ਘਬਰਾ ਨਾ, ਉਹਨੂੰ ਘੂਰਾਂਗੇ। ਜੇ ਮੰਨ ਗਿਆ ਠੀਕ ਆ, ਨਹੀਂ ਤੂੰ ਚੁੱਪ ਕਰਕੇ ਆਸ਼ਰਮ 'ਚ ਜਾ ਕੇ ਆਰਾਮ ਨਾਲ ਰਹਿ ਨਾ।
ਮੈਂ ਤਾਂ ਹੁਣ ਦੋ ਦਿਨ ਦੇਖ ਲਿਆ, ਮੁੰਡਾ ਆ ਗਿਆ ਆ ਗਿਆ, ਨਹੀਂ ਮੈਂ ਤਾਂ ਆਪ ਨਹੀਂ ਚੱਕ, ਜਿੱਥੇ ਮਰਜ਼ੀ ਬੈਠਾ।
ਹਾਂ, ਨਹੀਂ, ਜਿੱਥੇ ਮਰਜ਼ੀ ਨਹੀਂ, ਤੈਨੂੰ ਉੱਥੇ ਛੱਡ ਆਵਾਂਗੇ, ਉੱਥੇ ਰੋਟੀ ਮਿਲੂ, ਪਾਣੀ ਮਿਲੂ, ਸਾਰਾ ਕੁਛ ਮਿਲੂ। ਰੋ ਨਾ, ਕੋਈ ਨਾ, ਰੋ ਨਾ।
ਗੱਲ ਆ ਕੋਈ ਮੇਰੀ ਕਿਸਮਤ ਮਾੜੀ ਹੋ ਗਈ।
ਰੋ ਨਾ, ਕੋਈ ਨਾ। ਤੂੰ ਜਿਹੋ ਜਿਹੀ ਉਹ ਕਰਦੇ ਨੇ, ਰੱਬ ਉਹਨਾਂ ਨੂੰ ਉਹੋ ਜਿਹੀ ਸਜ਼ਾ ਦੇ ਦਊਗਾ।
ਮੈਂ ਦੇਖ ਤੁਹਾਡੇ ਕੋਲ ਕਈ ਸਾਲ ਹੋ ਗਏ, ਕਦੇ ਕੋਈ ਕੱਪੜਾ ਪਾਇਆ ਨਾ।
ਹੂੰ।
ਮੂਹਰੇ ਵਿਆਹ ਹੈਗਾ ਕਾਕੇ ਦੇ ਮੁੰਡੇ ਦਾ, ਉਹ ਹੁਣ ਕਾਕਾ ਆ ਜਾਂਦਾ ਭਾਈ, ਮੈਂ ਭਾਈ ਬੁਲਾਉਣਾ ਹਟ ਜਾਂਦਾ।
ਹੂੰ, ਚੱਲ ਕੋਈ ਨਾ, ਜੇ ਤੈਨੂੰ ਨਹੀਂ ਪੁੱਛਦੇ ਨਾ ਤੈਨੂੰ।
ਮੈਂ ਤਾਂ ਫਿਰ ਕਾਕੇ ਕੇ ਬੈਠੂ, ਜਿੱਥੇ ਮਰਜ਼ੀ ਭੱਜ ਲੈ।
ਹਾਂ, ਕੋਈ ਗੱਲ ਨਹੀਂ।
ਆ ਦੋ ਦਿਨ ਦੇਖ ਜੇ ਮੇਰਾ ਮੁੰਡਾ ਆਇਆ ਆਇਆ, ਮੇਰੇ ਕੋਲ ਨੰਬਰ ਕੋਈ ਹੈ ਨਹੀਂ ਉਹਦਾ।
ਚੱਲ ਕੋਈ ਨਾ, ਪੁੱਛਦੇ ਹਾਂ ਆਪਾਂ ਕੀ ਕਹਿੰਦੇ ਨੇ।